ਸੀ ਮੈਨੂੰ ਇਸ ਇਤਿਹਾਸਿਕ ਮੌਕੇ ਤੇ ਇਸ ਪਵਿੱਤਰ ਧਰਤੀ ਤੇ ਬੋਲਣ ਦਾ ਮੌਕਾ ਦਿੱਤਾ। ਮੈਂ ਸਪੀਕਰ ਸਾਹਿਬ ਆਪ ਜੀ ਦਾ ਪੰਜਾਬ ਸਰਕਾਰ ਦਾ ਖਾਸ ਕਰਕੇ ਮਾਨਯੋਗ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਰਦਾਰ ਪੈਨ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਵੱਡਾ ਅਭਰਾਲਾ ਇਸ ਪਵਿੱਤਰ ਧਰਤੀ ਤੇ ਕੀਤਾ। ਇਸ ਧਰਤੀ ਤੋਂ ਚਾਰ ਗੁਰੂ ਸਾਹਿਬਾਨ ਨੇ ਆਪਣੇ ਜੀਵਨ ਮਨੁੱਖਤਾ ਦੇ ਭਲੇ ਲਈ ਅਤੇ ਜ਼ਬਰ ਔਰ ਜ਼ੁਲਮ ਦੇ ਖਿਲਾਫ ਲਗਾਇਆ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਪੀਰੀ ਦੇ ਮਾਲਕ ਜਿਹਦੇ ਘਾਰੇਕ ਪਰਿਆਲ 1621 ਨੂੰ ਪੈਦਾ ਹੋਏ ਤਿਆਗਮਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਬਾਰੇ ਅੱਠਵੇਂ ਗੁਰੂ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਦੀ ਜੋਤੀ ਜੋਤ ਸਮਾਤ ਤੋਂ ਪਹਿਲਾਂ ਨੌਵੇਂ ਗੁਰੂ ਬਾਬਾ ਬਕਾਲੇ ਦਾ ਇਸ਼ਾਰਾ ਕੀਤਾ ਮੱਖਣ ਸ਼ਾ ਲਵਾਨੇ ਦੇ ਡੁੱਬਦੇ ਜਹਾਜ਼ ਨੂੰ ਮੋਢਾ ਦੇਣ ਵਾਲੇ 22 ਮੰਜੀਆਂ ਦੇ ਤੰਦੂਕਾਰੇ ਵਿੱਚੋਂ ਪ੍ਰਕਾਸ਼ਮਾਨ ਹੋਣ ਵਾਲੇ ਮੱਖਣ ਸ਼ਾ ਲਵਾਨੇ ਦੀਆਂ 500 ਮੋਹਰਾਂ ਦੇ ਮਾਲਕ ਬਾਬਾ ਬਕਾਲੇ ਦੇ ਭੋਰਿਆਂ ਵਿੱਚੋਂ ਬਾਬਾ ਤੇਗਾ ਜੀ ਤੇਗ ਦੇ ਧਰਿ ਨੌਵੀਂ ਪਾਛਾਈ ਖਾਲਸਾ ਪੰਥ ਦੇ ਪਿਤਾ ਦਰਵੇਸ਼ ਪਿਤਾ ਦੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਆਤਿ ਦੀ ਜਨਮ ਭੂਮੀ ਦੇ ਸਿਰਜਣਹਾਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੇਲਗ ਜੰਜੂ ਦਾ ਰਾਖਾ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਕਨਾਰ ਪਰ ਦੀ ਜੰਗ ਵਿੱਚ ਜੋਰ ਦਿਖਾਣ ਵਾਲੇ ਤੇਗਾ ਦੇ ਤਨੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇਸ਼ ਦੇ ਵਿੱਚ ਧਰਮ ਪਰਵਾਰتن ਨੂੰ ਥੱਲ ਪਾਉਣ ਵਾਲੇ ਗੁਰੂ ਤੇਗ ਬਹਾਦਰ ਸਾਹਿਬ ਸਭਾ ਮਨ ਜੰਜੂ ਲਾ ਕੇ ਰੋਟੀ ਖਾਣ ਵਾਲੇ ਰੰਗ ਜੇਵ ਦਾ ਰਸਤਾ ਬੰਦ ਕਰਨ ਵਾਲੇ ਗੁਰੂ ਤੇਗ ਬਹਾਦਰ ਸਿੰਦੀ ਚਾਦਰ ਜਿੱਥੇ ਅਸੀਂ ਅੱਜ ਗੁਰੂ ਤੇਗ ਸਪਾਦਰ ਸਾਹਿਬ ਜੀ ਦਾ 350 ਸਾਲਾ ਸਿੰਦੀ ਜਿਆਦਾ ਮਨਾ ਰਹੇ ਹਾਂ ਉੱਥੇ ਉਹਨਾਂ ਦੇ ਨਾਲ ਖੇੜ ਤੋਂਣ ਵਾਲੇ ਸਰਸਵਤ ਬ੍ਰਾਹਮਣ ਜੇਲਮ ਜ਼ਿਲ੍ਹੇ ਤੋਂ ਆਏ ਭਾਈ ਮਤੀ ਦਾਸ ਭਾਈ ਸੱਦੀ ਦਾਸ ਭਾਈ ਦਿਆਲਾ ਜੀ ਨੂੰ ਵੀ ਸ਼ਰਤਾਂ ਔਰ ਸੰਖਾਤਾ ਔਰ ਸਤਕਾਰ ਦੇ ਫੁੱਲ ਭੇਂਟ ਕਰਦੇ ਆ ਜਿਨ੍ਹਾਂ ਗੁਰੂ ਘਰ ਦੇ ਸ਼ਦਾਨੂਆਂ ਨੇ ਜੀਹਦੀਆਂ ਦਿੱਤੀਆਂ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦੇ ਅੱਲਾ ਜੀ ਭਾਈ ਜਤਾਰੂ ਪਪਾ ਜੀਵਨ ਸਿੰਘ ਜੀ ਭਾਈ ਸੰਗਤ ਸਿੰਘ ਜੀ ਭਾਈ ਬਚਿੱਤਰ ਸਿੰਘ ਜੀ ਔਰ ਹੋਰ ਸਾਥ ਦੇਣ ਵਾਲੇ ਸ਼ਹੀਦیاں ਦੇਣ ਵਾਲਿਆਂ ਦੀਆਂ ਅੱਜ ਸਾਨੂੰ ਯਾਦਗਾਰਾਂ ਮਨਾਉਣੀਆਂ ਬਣਾਉਣੀਆਂ ਚਾਹੀਦੀਆਂ ਉਹਨਾਂ ਦੇ ਦਿਨ ਮਨਾਉਣੇ ਚਾਹੀਦੇ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੁਆਰਾ ਬਣਾਏ ਬਸਾਏ ਚੱਕ ਨਾਨਕੀ ਨੂੰ ਵੀ ਸਰਜੀਤ ਕਰਨਾ ਚਾਹੀਦਾ ਇਸ ਪਵਿੱਤਰ ਧਰਤੀ ਨੂੰ ਜ਼ਿਲ੍ਹਾ ਬਣਾਉਣ ਦੀਆਂ ਕੰਸੋਆਂ ਚੱਲ ਰਹੀਆਂ ਇਸ ਗੱਲ ਦਾ ਸੀ ਸਵਾਗਤ ਕਰਦੇ ਆ ਪਰ ਹਿਸ਼ਾਰਪੁਰ ਗੜ ਸ਼ੰਕਰ ਬੜਾ ਚੌਦ ਦੇ ਲੋਕ ਇਸ ਗੱਲ ਦੀ ਹਾਮੀ ਨਹੀਂ ਭਰ ਰਹੇ ਮੇਰੀ ਬੇਨਤੀ ਆ ਕਿ ਜਿਸ ਤਰ੍ਹਾਂ ਪੈਨ ਕੁਮਾਰੀ ਮਾਇਆਵਤੀ ਜੀ ਨੇ ਸਰਾਈ ਦੇ ਅੰਦਰ ਸ਼ਹੀਦ ਉਦਮ ਸਿੰਘ ਨਗਰ ਬਸਾਇਆ ਉਸ ਤੋਂ 35 ਦਿਨਾਂ ਬਾਅਦ ਨਮਾ ਸ਼ਹਿਰ ਨੂੰ ਜਿਲਾ ਸ਼ਹੀਦ ਭਗ ਸਿੰਘ ਨਗਰ ਬਣਾਇਆ ਮੇਰੀ ਬੇਨਤੀ ਆ ਕਿ ਰੋਪੜ ਰੁਕ ਨਗਰ ਦੇ ਨਾਮ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਤੇ ਜਾਂ ਸ੍ਰੀ ਅਨੰਦਪੁਰ ਸਾਹਿਬ ਰੱਖਿਆ ਜਾਵੇ ਤਾਂ ਜੋ ਸਾਰਿਆਂ ਨੂੰ ਅਲੱਗੇ ਚੱਲਿਆ ਜਾਵੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜ਼ਬਰ ਔਰ ਜ਼ੁਲਮ ਦੇ ਖਿਲਾਫ ਸਾਨੂੰ ਲੜਨਾ ਸਿਖਾਇਆ ਸਾਨੂੰ ਸਾਂਝੀ ਪਛਾਣ ਤੇ ਬਰਾਬਰੀ ਦਾ ਸੰਦੇਸ਼ ਦਿੱਤਾ ਔਰ ਪੰਜਾਬ ਦੇ ਅੰਦਰ ਚਾਹੇ ਚੰਡੀਗੜ੍ਹ ਦਾ ਮਾਮਲਾ ਹੈ ਜੁਨੀ ਵਸਤੀ ਦਾ ਮਾਮਲਾ ਹੈ ਬੰਦੀ ਸਿੰਘਾਂ ਦੀ ਰਿਹਾਈ ਪੰਜਾਬ ਔਰ ਪੰਜਾਬੀਆਂ ਦੇ ਜਿਹੜੇ ਮਾਮਲੇ ਆ ਉਹ ਸਾਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ ਆ ਮੈਂ ਮਾਨ ਜੋ ਸਪੀਕਰ ਸਾਹਿਬ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਇਸ ਘਾਲੇ ਦੀ ਜਨਮ ਭੂਮੀ ਤੇ ਇਤਿਹਾਸਕ ਸੈਸ਼ਨ ਬਣਾ ਕੇ ਤੇ ਬਹੁਤ ਵੱਡਾ ਪ੍ਰਾਲਾ ਕੀਤਾ ਮੈਨੂੰ ਮਾਣ ਆ ਕਿ ਮੈਂ ਇਸ ਸੁਸਦਨ ਦਾ ਮੈਂਬਰ ਆ ਅੱਜ ਮੈਨੂੰ ਬੋਲਣ ਦਾ ਮੌਕਾ ਦਿੱਤਾ ਪੰਜਾਬ ਦੀ ਸਰਕਾਰ ਜਿਨ੍ਹਾਂ ਨੇ ਇਹ ਬਹੁਤ ਵੱਡਾ ਪ੍ਰਾਲਾ ਕੀਤਾ ਮੈਂ ਉਹਦਾ ਵੀ ਧੰਨਵਾਦ ਕਰਦਾ ਤੁਹਾਡਾ ਵੀ ਧੰਨਵਾਦ ਕਰਦਾ ਹੈ ਇੱਕ ਐਜੂਕੇਸ਼ਨ ਦਾ ਕਨਸੈਪਟ ਸਿੱਖਿਆ ਦਾ ਖੇਤਰ ਔਰ ਧਰਮ ਨੂੰ ਅੱਗੇ ਵਧਾਉਣ ਦਾ ਖੇਤਰ ਜੋ ਗੁਰੂ ਸਾਹਿਬ ਨੇ ਸਾਨੂੰ ਸੇਧ ਦਿੱਤੀ ਹੈ ਸਾਨੂੰ ਉਸ ਤੇ ਚੱਲਣਾ ਚਾਹੀਦਾ